ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਰਾਜਪੁਰਾ ਹਸਪਤਾਲ ਦੇ ਵਿੱਚ ਕੋਈ ਵੀ ਮਰੀਜ਼ ਆਵੇ, ਕੋਈ ਵੀ ਮਰੀਜ਼ਾਂ ਦੇ ਨਾਲ ਕੋਈ ਅਟੈਂਡੈਂਟ ਆਵੇ, ਕੋਈ ਪਰਿਵਾਰ ਦਾ ਆਵੇ, ਤਾਂ ਸਮੁੱਚੀ ਜਥੇਬੰਦੀ ਦੇ ਸਹਿਯੋਗ ਨਾਲ ਅਸੀਂ ਹਰ ਤਰ੍ਹਾਂ ਦਾ ਲੰਗਰ ਪਾਣੀ ਤੋਂ ਲਾ ਕੇ ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਉਹ ਕਰਾਂਗੇ। ਸਾਡੇ ਲੋਕਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਵੀ ਨੇ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਲੋਕਲ ਪ੍ਰਧਾਨ ਸਾਹਿਬ ਨੇ, ਸਾਰੇ ਰਲ ਮਿਲ ਕੇ ਅਸੀਂ ਜਿਵੇਂ ਮਨੁੱਖਤਾ ਦੀ ਸੇਵਾ 'ਚ ਬਾਕੀ ਲੋਕ ਵੀ ਹਿੱਸਾ ਪਾਉਂਦੇ ਆ, ਸ਼੍ਰੋਮਣੀ ਅਕਾਲੀ ਦਲ ਆਪਣੇ ਵੱਲੋਂ ਜੋ ਵਿਵਸਥਾ ਇੱਥੇ ਕੀਤੀ ਗਈ ਅਸੀਂ ਡਟ ਕੇ ਕਰਾਂਗੇ। ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਰਾਜਪੁਰਾ ਹਸਪਤਾਲ ਦੇ ਵਿੱਚ ਕੋਈ ਵੀ ਮਰੀਜ਼ ਆਵੇ, ਕੋਈ ਵੀ ਮਰੀਜ਼ਾਂ ਦੇ ਨਾਲ ਕੋਈ ਅਟੈਂਡੈਂਟ ਆਵੇ, ਕੋਈ ਪਰਿਵਾਰ ਦਾ ਆਵੇ, ਤਾਂ ਸਮੁੱਚੀ ਜਥੇਬੰਦੀ ਦੇ ਸਹਿਯੋਗ ਨਾਲ ਅਸੀਂ ਹਰ ਤਰ੍ਹਾਂ ਦਾ ਲੰਗਰ ਪਾਣੀ ਤੋਂ ਲਾ ਕੇ ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਉਹ ਕਰਾਂਗੇ। ਸਾਡੇ ਲੋਕਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਵੀ ਨੇ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਲੋਕਲ ਪ੍ਰਧਾਨ ਸਾਹਿਬ ਨੇ, ਸਾਰੇ ਰਲ ਮਿਲ ਕੇ ਅਸੀਂ ਜਿਵੇਂ ਮਨੁੱਖਤਾ ਦੀ ਸੇਵਾ 'ਚ ਬਾਕੀ ਲੋਕ ਵੀ ਹਿੱਸਾ ਪਾਉਂਦੇ ਆ, ਸ਼੍ਰੋਮਣੀ ਅਕਾਲੀ ਦਲ ਆਪਣੇ ਵੱਲੋਂ ਜੋ ਵਿਵਸਥਾ ਇੱਥੇ ਕੀਤੀ ਗਈ ਅਸੀਂ ਡਟ ਕੇ ਕਰਾਂਗੇ। ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਰਾਜਪੁਰਾ ਹਸਪਤਾਲ ਦੇ ਵਿੱਚ ਕੋਈ ਵੀ ਮਰੀਜ਼ ਆਵੇ, ਕੋਈ ਵੀ ਮਰੀਜ਼ਾਂ ਦੇ ਨਾਲ ਕੋਈ ਅਟੈਂਡੈਂਟ ਆਵੇ, ਕੋਈ ਪਰਿਵਾਰ ਦਾ ਆਵੇ, ਤਾਂ ਸਮੁੱਚੀ ਜਥੇਬੰਦੀ ਦੇ ਸਹਿਯੋਗ ਨਾਲ ਅਸੀਂ ਹਰ ਤਰ੍ਹਾਂ ਦਾ ਲੰਗਰ ਪਾਣੀ ਤੋਂ ਲਾ ਕੇ ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਉਹ ਕਰਾਂਗੇ। ਸਾਡੇ ਲੋਕਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਵੀ ਨੇ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਲੋਕਲ ਪ੍ਰਧਾਨ ਸਾਹਿਬ ਨੇ, ਸਾਰੇ ਰਲ ਮਿਲ ਕੇ ਅਸੀਂ ਜਿਵੇਂ ਮਨੁੱਖਤਾ ਦੀ ਸੇਵਾ 'ਚ ਬਾਕੀ ਲੋਕ ਵੀ ਹਿੱਸਾ ਪਾਉਂਦੇ ਆ, ਸ਼੍ਰੋਮਣੀ ਅਕਾਲੀ ਦਲ ਆਪਣੇ ਵੱਲੋਂ ਜੋ ਵਿਵਸਥਾ ਇੱਥੇ ਕੀਤੀ ਗਈ ਅਸੀਂ ਡਟ ਕੇ ਕਰਾਂਗੇ। ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਰਾਜਪੁਰਾ ਹਸਪਤਾਲ ਦੇ ਵਿੱਚ ਕੋਈ ਵੀ ਮਰੀਜ਼ ਆਵੇ, ਕੋਈ ਵੀ ਮਰੀਜ਼ਾਂ ਦੇ ਨਾਲ ਕੋਈ ਅਟੈਂਡੈਂਟ ਆਵੇ, ਕੋਈ ਪਰਿਵਾਰ ਦਾ ਆਵੇ, ਤਾਂ ਸਮੁੱਚੀ ਜਥੇਬੰਦੀ ਦੇ ਸਹਿਯੋਗ ਨਾਲ ਅਸੀਂ ਹਰ ਤਰ੍ਹਾਂ ਦਾ ਲੰਗਰ ਪਾਣੀ ਤੋਂ ਲਾ ਕੇ ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਉਹ ਕਰਾਂਗੇ। ਸਾਡੇ ਲੋਕਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਵੀ ਨੇ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਲੋਕਲ ਪ੍ਰਧਾਨ ਸਾਹਿਬ ਨੇ, ਸਾਰੇ ਰਲ ਮਿਲ ਕੇ ਅਸੀਂ ਜਿਵੇਂ ਮਨੁੱਖਤਾ ਦੀ ਸੇਵਾ 'ਚ ਬਾਕੀ ਲੋਕ ਵੀ ਹਿੱਸਾ ਪਾਉਂਦੇ ਆ, ਸ਼੍ਰੋਮਣੀ ਅਕਾਲੀ ਦਲ ਆਪਣੇ ਵੱਲੋਂ ਜੋ ਵਿਵਸਥਾ ਇੱਥੇ ਕੀਤੀ ਗਈ ਅਸੀਂ ਡਟ ਕੇ ਕਰਾਂਗੇ।